ਅੱਜ ਸਵੇਰ ਵਾਰ ਹਰੇ ਗੇਜਮਨ ਬੰਦ ਕਰਕੇ ਉਹਦੇ ਬਾਅਦ ਮੈਂ ਸਿਰੇ ਪੁਣੇ 3 ਵਜੇ ਉੱਠਦੇ ਅੰਦਰ ਆਇਆ ਤਮਾ ਭਲੇ ਯਾਰ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰਾ ਉਹਦੇ ਚੱਕਰਾ ਚੂਹਾ ਕੋਦੇ ਸਾਰਾ ਕੰਦਰੀ ਜਗਾਂ ਦੀਆਂ ਵਰਕੇ ਚੱਲਦੇ ਤਾਂ ਇਹਨਾਂ ਖਲਾਦਾ ਪਿਆ ਦਾ ਦੇਖਦੇ ਮੇਰਾ ਦਿਮਾਗ ਚੱਕਰ ਆ ਗਿਆ ਮੈਂ ਤੇ ਨਾ ਤੁਮਾਦਨ ਮੈਂ ਬੜੀ ਨਹੀਂ ਸੌ ਉੱਠਿਆ ਉੱਠ ਕੇ ਫਿਰ ਮੈਂ ਆ ਜੋ ਬੜੀ ਨਹੀਂ ਸਿਣ ਉਠਾ ਗਿਆ ਤੇ ਉੱਥੇ ਜੋ ਅਧੁਰਾ ਤੇ ਗੀਕਾਰ ਦੀ ਨਹੀਂ ਆ ਗਈ ਕਦੇ ਕੰਟੀ ਕਿਤਾਬ ਵੇਖ ਕਦੇ ਸਾਰੇ ਕੱਪੜੇ ਦੇ ਕੋਲ ਰਹੇ ਦੇ ਦੇ ਤਿੰਨੇ ਮੈਂ ਮਾ ਜੂ ਕਹਿੰਦਾ ਤਾਂ ਪਰ ਕਿਹ ਅਹੀਂ ਰਹਿ ਜਾਂਦੇ ਕਿ ਆ ਸਾਰਿਆ ਪੰਮਾਰ ਗਿਆ ਗਿਆ ਸਭ ਟੋਣ ਗਿਆ ਮੇਰੇ ਉਤਰੋ ਬੈਗ ਚ ਪੈਨੇ ਕੱਡੇ ਦੇ ਮਾਤਰ ਜਿੰਨਾ ਸਾਲਾ ਗਹਿਣਾ ਲੱਗਾ ਸਾਰਾ ਤੋੜ ਛੜ ਕੇ ਸਾਰੇ ਲੈ ਗਏ ਜਿਹੜੇ ਤਾਂ ਹੈਗੇ ਉਹ ਕਮੇਟੀ ਨੇ ਤਾਂ ਕਮੇਟੀ ਦੇ ਇਸੀ ਵਾਲੇ ਦੇ ਪਸਵਾਰ ਬਤਨ ਰਾਤ ਕੇ ਬਕੀ ਨੂੰ 2 ਲੱਖ ਰੁਪਏ ਕਮੇਟੀ ਲਈ ਤੇ ਫਿਰ ਰਾਤ ਨੂੰ ਕੰਮ ਹੋ ਗਿਆ ਮੈਂ ਟਿਕਾ ਮਾਸੇ ਬਾਹਰ ਜਾਣਾ ਪਾਉਂ ਤਾਡੇ ਆਈਡੀਆ ਸੌਂਸ ਮੈਟਿਕ ਦਾ ਸੀ 2 ਲੱਖ ਰੁਪਏ ਆਪਣੇ ਭਰਾ ਨੂੰ ਲੈ ਕੇ ਆਇਆ ਉਹ ਮੈਂਦਰ ਬੈਗ ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਕੇ ਆਇਆ ਮੋਟ ਚਾਲ ਲੱਗਦਾ ਨਿਕਲ ਉਸਾਲ ਉਹ 6.5 ਤੋਂ ਲੈ ਸੁਣੋ ਨੰਨੇ ਬਰੇ ਕੇ ਕੰਮ ਵਾਰੀ ਉਹ ਚੱਲਦਾ ਪੈ ਕੁਲਰ ਚੱਲਦਾ ਪੈ ਤਰ੍ਹਾਂ ਦਾ ਪਾਪਾ ਚੱਲਦਾ ਪੈ ਜਰੋਂ ਦਾ ਹੀ ਬੰਦ ਕੀਤਾ ਲਈ ਜਿਹੜੀ ਚੀਜ਼ ਆ ਬੋਲੇ ਸੀ ਸਿੱਖ ਲੈ ਕੇ ਆਇਆ ਸਮੂਹ ਇੱਕ ਮੱਸਾ ਹੀ ਨਹੀਂ ਆਈ ਨੀ ਆਈ ਪਤੀਆਂ ਦਿਖਾ ਕੇ ਪਤਾ ਨਹੀਂ ਕਿੰਨੀ ਦਿਨ ਲੱਗੇ ਰਿਹਾ ਪਿੱਛੋਂ ਆਇਆ ਪਾਣੀ ਟੋੜੀਆ ਪਰ ਜਰੋਂ ਦਾ ਤੋੜਿਆ ਮੰਦਰ ਬੜੇ ਸਾਨੂੰ ਮੱਸਾ ਵਾਹੀ ਨਹੀਂ ਆ ਰਹੀ ਇਹ ਗਏ ਸਮਾਹ ਰਾਤੀ ਸ਼ਹਿਰ ਤੇ ਮੀਂਹ ਜਾਂਦਾ ਕੇ ਫੋਨ ਕਰਕੇ ਆ ਪੁੱਛ ਮੋਰ ਕੀਤੀ ਆ ਪੁੱਛ ਲੂੰ ਪਰ ਉਹ ਕਰ ਕਰ ਗਿਆ ਉਹ ਗਿਆ ਚੱਪਰ ਉਹ ਗਿਆ ਟੈਕਨੀ ਕਰ ਗਿਆ ਮਤੇ ਤੋ ਜੋ ਉਹ ਬਹਾਦਰ ਸਿੱਦੇ ਸਾਡੇ ਸ਼ਹਿਰ ਤੋਂ ਸੋਨਾ ਲਾ ਲਓ 2 ਲੱਖ ਰੁਪਏ ਕਮਿਟੀ ਦਾ ਤੇ 2 ਲੱਖ ਰੁਪਏ ਦਾ ਕੈਸ਼ ਜਾਲ ਨਾ ਕਰਦਾ ਸਾਹਿਬ ਇਹਨੇ ਗਏ ਚੁੱਕੇ ਲਗੇ ਕੋ 18000 ਰੁਪਏ ਨੇ ਅਲੱਗ ਰੱਖਿਆ ਤੇ ਕੈਪਟਨ ਬੰਗ ਲਫਤ ਉਹ ਵੀ ਚੁੱਕੇ ਲਗੇ ਬੰਦਾ ਕਹਿੰਦਾ ਨਹੀਂ ਖੱਗਿਆ ਇਹਨੇ 2 ਲੱਖ ਰੁਪਏ ਮੈਂ ਬਾਹਰ ਜਾਣਾ ਸੀ ਟਿਕੜਾ ਉੱਥੇ ਰੱਖ ਰਿਹਾ ਤੇ ਇਹਨਾਂ ਜਿਹੜੀ ਕਮਿਟੀ ਲਈ ਉਹ ਵੀ ਪੈਸੇ ਕਮਾ ਸਰ ਕਿਉਂ ਤੁਸੀਂ ਸੌਫੇ ਸਭ ਮਿਲਦੇ ਦੇ ਉਹ ਕੇ ਸਾਡੇ ਆਪ ਮੈਂ ਤੇਨ ਲੋਕ ਨਹੀਂ ਬੰਦਾ